ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕੋਈ ਵੀ ਇੱਛਾ ਹੋਵੇ ਸਿਰਫ ਪੰਦਰਾਂ ਮਿੰਟ ਦੇ ਵਿੱਚ ਹੀ ਪੂਰੀ ਹੋ ਜਾਵੇਗੀ। ਅਗਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਫਿਰ ਅਜਮਾ ਕੇ ਵੇਖ ਲਓ। ਕਿਹੜੀ ਉਹ ਜੁਗਤੀ ਹੈ ਜਿਹਦੇ ਨਾਲ ਇੱਛਾ ਸਿਰਫ ਪੰਦਰਾਂ ਮਿੰਟ ਵਿੱਚ ਪੂਰੀ ਹੋ ਜਾਂਦੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਸਮਝਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਇੱਥੇ ਸਿੱਖ ਇਤਿਹਾਸ ਦੇ ਵਿੱਚੋਂ ਇੱਕ ਸੱਚੀ ਘਟਨਾ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਤੁਹਾਨੂੰ ਜੁਗਤੀ ਪਤਾ ਚੱਲ ਜੇਗੀ। ਸੋ ਪਲੀਜ਼ ਮੇਰੀ ਬੇਨਤੀ ਆ ਵੀ ਬਹੁਤ ਧਿਆਨ ਨਾਲ ਸੁਣਿਓ, ਕਿਉਂਕਿ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਇਹਦੇ ਵਿੱਚ ਹੀ ਆ ਜਾਣਗੇ। ਜੇ ਤੁਸੀਂ ਧਿਆਨ ਦੇ ਨਾਲ ਨਹੀਂ ਸੁਣਿਆ ਫਿਰ ਤੁਹਾਨੂੰ ਸਮਝ ਨਹੀਂ ਆਉਣਾ ਵੀ ਕਰਨਾ ਕੀ ਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਜਿਹੜੀ ਇਹ ਘਟਨਾ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ ਨਾ, ਉਸ ਵੇਲੇ ਦੀ ਹੈ। ਉਸ ਵੇਲੇ ਇੱਕ ਪੰਡਤ ਸੀ, ਉਹ ਪੰਡਤ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਅਰਦਾਸ ਕੀਤੀ ਵੀ ਗੁਰੂ ਸਾਹਿਬ ਜੀ ਵੀ ਮੈਨੂੰ ਵੀ ਮੌਕਾ ਦਿਓ, ਵੀ ਮੇਰੇ ਵੀ ਮਨ ਦੀ ਚਾਹਨਾ ਹੈ ਕਿ ਮੈਂ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਕਥਾ ਕਰਾਂ। ਠੀਕ ਹੈ, ਜਿਵੇਂ ਹੁਣ ਆਪਾਂ ਦੇਖਦੇ ਹਾਂ, ਜਿਵੇਂ ਟੀਵੀ ਦੇ ਵਿੱਚ ਨਾ ਇੱਕ ਪੀਟੀਸੀ ਸਿਮਰਨ ਚੈਨਲ ਹੈ, ਸ਼ਾਇਦ ਤੁਸੀਂ ਦੇਖਦੇ ਵੀ ਹੋਵੋਗੇ, ਤੁਹਾਨੂੰ ਪਤਾ ਹੋਵੇਗਾ। ਸਵੇਰ ਦੇ ਟਾਈਮ ਨਾ ਦਰਬਾਰ ਸਾਹਿਬ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਦਿੱਲੀ ਤੋਂ, ਉੱਥੋਂ ਸਾਰਾ ਮਤਲਬ ਕਿ ਪ੍ਰਚਾਰ ਉਹਦੇ ਵਿੱਚ ਆਉਂਦਾ ਹੈ, ਕਥਾ ਹੁੰਦੀ ਹੈ, ਕੀਰਤਨ ਹੁੰਦਾ ਹੈ ਤੇ ਉਸ ਤੋਂ ਬਾਅਦ ਫਿਰ ਬਾਣੀ ਜਪਦੇ, ਉਹ ਸਾਰਾ ਮਤਲਬ ਕਿ ਪੂਰਾ ਲਾਈਵ ਦਿਖਾਉਂਦੇ ਨੇ। ਤਾਂ ਆਪਾਂ ਦੇਖਦੇ ਹਾਂ ਵੀ ਉੱਥੇ ਪੋਥੀ ਸਾਹਿਬ ਉਹਨਾਂ ਨੇ ਸਾਹਮਣੇ ਮਤਲਬ ਕਿ ਪੂਰਾ ਹਨਾ ਪ੍ਰਕਾਸ਼ਿਤ ਹੁੰਦੇ ਨੇ, ਤਾਂ ਉਹਦੇ ਵਿੱਚੋਂ ਹੀ ਉਹ ਨਾਲ ਨਾਲ ਬਾਣੀ ਜਪ ਕੇ ਆਪਾਂ ਨੂੰ ਜਿਹੜਾ ਹੈਗਾ ਅਰਥ ਵੀ ਸਮਝਾਉਂਦੇ ਨੇ ਤੇ ਇਹਨੀ ਕਥਾ ਕਰਦੇ ਨੇ। ਤਾਂ ਇਸੇ ਤਰੀਕੇ ਨਾਲ ਉਸ ਪੰਡਤ ਕੋਲ ਵੀ ਕੁਝ ਪੋਥੀਆਂ ਸੀਗੀਆਂ ਜਿਹਦੇ ਵਿੱਚੋਂ ਉਹਨੇ ਗੁਰੂ ਸਾਹਿਬ ਨੂੰ ਅਰਦਾਸ ਕੀਤੀ, ਮਹਾਰਾਜ ਜੀ ਵੀ ਮੈਂ ਚਾਹੁੰਦਾ ਵੀ ਮੈਂ ਵੀ ਕਥਾ ਕਰਾਂ। ਤਾਂ ਗੁਰੂ ਸਾਹਿਬ ਜੀ ਕਹਿੰਦੇ ਹਾਂ ਕਰ ਕਰ ਸਕਦੇ ਹੋ, ਜ਼ਰੂਰ ਕਰੋ। ਤਾਂ ਫਿਰ ਉਹਦੇ ਮਨ ਵਿੱਚ ਕਹਿੰਦੇ ਹੁੰਦੇ ਨਾ ਮਨ ਦੀ ਭਾਵਨਾ ਫਿਰ ਉਹਨਾਂ ਦੀ ਹੋਰ ਬਣੀ, ਮਹਾਰਾਜ ਜੀ ਮੇਰਾ ਇਹ ਵੀ ਜੀ ਕਰਦਾ ਵੀ ਮੈਂ ਹਰ ਰੋਜ਼ ਹੀ ਕਰਾਂ। ਤਾਂ ਮਹਾਰਾਜ ਜੀ ਕਹਿੰਦੇ ਠੀਕ ਆ ਵੀ ਤੂੰ ਹਰ ਰੋਜ਼ ਹੀ ਕਰ ਲੈ। ਤਾਂ ਪਰ ਲੇਕਿਨ ਗੁਰੂ ਸਾਹਿਬ ਜਾਣੀ ਜਾਣ ਹੁੰਦੇ ਨੇ ਹਨਾ ਵੀ, ਕਿਉਂਕਿ ਜੋ ਸਾਡੇ ਮਨ ਵਿੱਚ ਚੱਲ ਰਿਹਾ ਹੁੰਦਾ। ਤੇ ਚਲੋ ਉਹਨੇ ਮਤਲਬ ਕਿ ਸ਼ੁਰੂ ਕੀਤਾ, ਰੋਜ਼ ਉਹਨੇ ਕਥਾ ਕਰਨੀ।
ਤਾਂ ਇੱਕ ਦਿਨ ਨਾ ਇੱਦਾਂ ਹੋਇਆ ਕਿ ਇੱਕ ਗੁਰਸਿੱਖ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉੱਥੇ ਦਰਸ਼ਨਾਂ ਲਈ ਆਇਆ, ਦਰਬਾਰ ਸਾਹਿਬ ਦੇ ਵਿੱਚ ਜਦੋਂ ਆਇਆ ਤਾਂ ਗੁਰੂ ਸਾਹਿਬ ਜੀ ਉਹਨੂੰ ਦੇਖ ਕੇ ਬੜਾ ਖੁਸ਼ ਹੋਏ, ਕਿਉਂਕਿ ਉਹ ਬੜਾ ਮਤਲਬ ਕਿ ਗੁਰੂ ਨੂੰ ਬੜਾ ਪ੍ਰੇਮ ਕਰਦਾ ਸੀ, ਬੜੀ ਸੱਚੀ ਭਾਵਨਾ ਵਾਲਾ ਗੁਰਸਿੱਖ ਸੀ ਉਹ। ਤਾਂ ਗੁਰੂ ਸਾਹਿਬ ਜੀ ਨੇ ਸਾਰੀਆਂ ਸੰਗਤਾਂ ਨੂੰ ਦੱਸਿਆ, ਕਹਿੰਦੇ ਵੀ ਇਹ ਬੜਾ ਹੀ ਮੇਰਾ ਪਿਆਰਾ ਸਿੱਖ ਹੈ, ਬਹੁਤ ਹੀ ਪਿਆਰਾ ਮੈਨੂੰ ਇਹ ਸਿੱਖ। ਤੇ ਉਹਨਾਂ ਦਾ ਨਾਮ ਸੀ ਭਾਈ ਸ਼ਾਲੋ ਜੀ। ਜਿਹੜੇ ਪੰਡਤ ਜੀ ਨਾ ਕਥਾ ਕਰ ਰਹੇ ਸੀ, ਉਹਨਾਂ ਦੇ ਮਨ ਵਿੱਚ ਆਇਆ ਵੀ ਮੈਂ ਹਰ ਰੋਜ਼ ਕਥਾ ਸੁਣਾਉਣਾ, ਵੀ ਕਦੇ ਵੀ ਮੈਨੂੰ ਕਹਿਣਾ ਚਾਹੀਦਾ ਸੀ ਵੀ ਮੈਂ ਪਿਆਰਾ ਇਹਨਾਂ ਲਈ, ਵੀ ਮੈਨੂੰ ਤਾਂ ਕਿਹਾ ਹੀ ਨਹੀਂ। ਹੁਣ ਜਿਹੜੀ ਦੇਖੋ ਮਨ ਵਿੱਚ ਫੁਰਨਾ ਬਣ ਜਾਂਦਾ ਨਾ ਜਦੋਂ, ਤਾਂ ਉਦੋਂ ਗੁਰੂ ਸਾਹਿਬ ਸਭ ਜਾਣੀ ਜਾਣ ਹੁੰਦੇ ਨੇ। ਤੇ ਦੇਖੋ ਕਹਿੰਦੇ ਹੁੰਦੇ ਨਾ, ਆਪਾਂ ਦੁਨੀਆ ਤੋਂ ਲੁਕੋ ਸਕਦੇ ਹਾਂ, ਪਰਮਾਤਮਾ ਤੋਂ ਨਹੀਂ ਆਪਾਂ ਲੁਕੋ ਸਕਦੇ ਵੀ ਆਪਣੇ ਦਿਲ 'ਚ ਕੀ ਚੱਲ ਰਿਹਾ। ਤਾਂ ਮਹਾਰਾਜ ਜੀ ਬੁੱਝ ਗਏ ਵੀ ਇਹਦੇ ਮਨ ਵਿੱਚ ਇਹ ਕੀ ਚੱਲ ਰਿਹਾ। ਤਾਂ ਗੁਰੂ ਸਾਹਿਬ ਨੇ ਹੁਣ ਜਦੋਂ ਦੇਖੋ, ਜਦੋਂ ਨਾ ਆਪਣਾ ਵਿਸ਼ਵਾਸ ਕੱਚਾ ਹੁੰਦਾ, ਪ੍ਰੀਖਿਆ ਉਦੋਂ ਹੀ ਹੁੰਦੀ ਹੈ। ਜਦੋਂ ਆਪਣਾ ਵਿਸ਼ਵਾਸ ਪੱਕਾ ਹੁੰਦਾ ਨਾ, ਉਦੋਂ ਪ੍ਰੀਖਿਆ ਨਹੀਂ ਲੈਂਦੇ। ਗੁਰੂ ਸਾਹਿਬ ਜਾਣੀ ਜਾਣ ਹੁੰਦੇ ਨੇ ਵੀ ਇਹਨੂੰ ਮੇਰੇ ਤੇ ਪੂਰਾ ਵਿਸ਼ਵਾਸ ਹੈ। ਲੇਕਿਨ ਪ੍ਰੀਖਿਆ ਦੇ ਵਿੱਚ ਹੀ ਖਰਾ ਪਤਾ ਚੱਲਦਾ ਵੀ ਖਰਾ ਸੋਨਾ ਹੈ ਜਾਂ ਹਲੇ ਮਿਲਾਵਟ ਆ, ਵੀ ਜਾਨੀ ਹਲੇ ਭਰੋਸਾ ਕੱਚਾ ਹੈ। ਤਾਂ ਉਹਨੂੰ ਨਾ ਕਿਹਾ, ਮਤਲਬ ਕਿ ਜਿਹੜਾ ਉਹ, ਮਾਫ ਕਰਿਓ ਵਿੱਚ ਆਵਾਜ਼ ਆ ਗਈ ਸੀ, ਤੇ ਜਿਹੜਾ ਪੰਡਤ ਸੀ ਉਹਦੇ ਕੋਲੇ ਹੁਣ ਜਿਹੜੀਆਂ ਪੋਥੀਆਂ ਸੀ ਉਹ ਸਾਰੀਆਂ ਖਤਮ ਹੋ ਗਈਆਂ ਸੀ, ਜਿਨ੍ਹਾਂ ਦੇ ਵਿੱਚ ਉਹ ਰੋਜ਼ ਕਥਾ ਸੁਣਾਉਂਦਾ ਸੀ। ਤਾਂ ਉਹਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਜੀ ਵੀ ਮੇਰੇ ਕੋਲੇ ਨਾ ਪੋਥੀਆਂ ਦੀ ਸਮਾਪਤੀ ਹੋ ਗਈ, ਵੀ ਤੁਹਾਡਾ ਹੁਕਮ ਹੋਵੇ ਤੇ ਮੈਂ ਨਾ ਵੀ ਜਾ ਕੇ ਪੋਥੀਆਂ ਲੈ ਆਵਾਂ। ਗੁਰੂ ਸਾਹਿਬ ਕਹਿੰਦੇ ਠੀਕ ਹੈ। ਹੁਣ ਇਹ ਸਾਰੀ ਲੀਲਾ ਜਿਹੜੀ ਹੈ ਗੁਰੂ ਸਾਹਿਬ ਦੀ ਰਚੀ ਹੋਈ ਸੀ, ਹੈ ਨਾ। ਤਾਂ ਜਦੋਂ ਉਹਨੇ ਚਲੋ ਅਗਲੇ ਦਿਨ ਉੱਠਿਆ, ਉਹਨੇ ਮਹੂਰਤ ਕੱਢਿਆ, ਸਾਰਾ ਕੁਝ ਕੀਤਾ ਉਹਨੇ, ਮਤਲਬ ਹਨਾ ਪੂਜਾ ਵੀ ਕੀਤੀ। ਤੇ ਜਦੋਂ ਉਹ ਤੁਰਨ ਲੱਗਿਆ ਨਾ, ਤਾਂ ਗਧਾ ਜਿਹੜਾ ਹੁੰਦਾ ਨਾ ਖੱਚਰ, ਉਹ ਹਿਣਕ ਗਿਆ। ਤੇ ਹੁਣ ਉਹ ਵੀ ਸਭ ਗੁਰੂ ਸਾਹਿਬ ਦੇ ਹੁਕਮ ਦੇ ਥੱਲੇ ਹੋ ਰਿਹਾ ਸੀ। ਜਦੋਂ ਹੁਣ ਕਿਹਾ ਤਾਂ ਉਹਨੂੰ ਮਨ ਵਿੱਚ ਆ ਗਿਆ ਵੀ ਨਹੀਂ, ਵੀ ਕੰਮ ਨਹੀਂ ਬਣੂਗਾ, ਕੰਮ ਖਰਾਬ ਹੋ ਜਾਊਗਾ, ਵਾਪਸ ਮੁੜਿਆ ਆ। ਤਾਂ ਜਦੋਂ ਅਗਲੇ ਦਿਨ ਸਵੇਰੇ ਗੁਰੂ ਸਾਹਿਬ ਨੂੰ ਮਿਲਿਆ ਤਾਂ ਮਹਾਰਾਜ ਕਹਿੰਦੇ ਵੀ ਤੂੰ ਤਾਂ ਕਹਿ ਰਿਹਾ ਸੀਗਾ ਵੀ ਮੈਂ ਜਾਣਾ ਹੈ ਪੋਥੀ ਲੈਣ, ਵੀ ਤੂੰ ਨਹੀਂ ਗਿਆ। ਤਾਂ ਉਹਨੇ ਕਿਹਾ, ਕਹਿੰਦਾ ਮਹਾਰਾਜ ਜੀ ਵੀ ਏਦਾਂ ਕਰਕੇ ਨਾ ਵੀ ਗਧਾ ਹਿਣਕ ਗਿਆ ਸੀ ਤੇ ਵੀ ਮੈਂ ਤਾਂ ਕਰਕੇ ਨਹੀਂ ਗਿਆ। ਗੁਰੂ ਸਾਹਿਬ ਕਹਿੰਦੇ ਵੀ ਫਿਰ ਇਹਦੇ ਨਾਲ ਕੀ ਹੋ ਜਾਂਦਾ, ਵੀ ਤੁਸੀਂ ਤਾਂ ਮਹੂਰਤ ਵੀ ਕੱਢਿਆ ਸੀ। ਹੁਣ ਗੁਰੂ ਸਾਹਿਬ ਤਾਂ ਜਾਣੀ ਜਾਣ ਸੀ ਵੀ ਇਹਨੇ ਸਭ ਕੁਝ ਕੀਤਾ, ਵੀ ਤੂੰ ਤਾਂ ਪੂਜਾ ਵੀ ਕੀਤੀ ਸੀ, ਫਿਰ ਵੀ ਤੈਨੂੰ ਮਤਲਬ ਕਿ ਗਧੇ ਦੇ ਹਿਣਕਣ ਤੇ ਵਹਿਮ ਰਹਿ ਗਿਆ। ਹੁਣ ਇੱਥੇ ਇੱਕ ਚੀਜ਼ ਸਮਝਣ ਵਾਲੀ ਹੈ, ਇਹ ਗਲਤੀ ਆਪਾਂ ਵੀ ਅਕਸਰ ਕਰਦੇ ਹਾਂ। ਆਪਾਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ ਇਹ ਚੀਜ਼ ਹੁੰਦੀ ਦੇਖਦੇ ਹਾਂ। ਆਪਾਂ ਗੁਰੂ ਨੂੰ ਵੀ ਮੰਨਦੇ ਹਾਂ, ਪਰ ਜਦੋਂ ਕਈ ਵਾਰੀ ਆਪਾਂ ਤੁਰਦੇ ਹਾਂ ਨਾ, ਤਾਂ ਘੜੀ ਵੱਲ ਕਈ ਲੋਕਾਂ ਦੀ ਆਦਤ ਹੈ ਪੌਣ ਦੇ ਵਿੱਚ ਨਹੀਂ ਤੁਰਨਾ, ਪਾਣੀ ਪੀ ਕੇ ਨਹੀਂ ਤੁਰਨਾ, ਵਾਸ਼ਰੂਮ ਜਾ ਕੇ ਨਹੀਂ ਤੁਰਨਾ। ਇਹ ਕਈ ਪਰਿਵਾਰਾਂ ਦੇ ਵਿੱਚ ਇਹ ਚੀਜ਼ ਅੱਜ ਵੀ ਹੁੰਦੀ ਹੈ। ਹੁਣ ਇੱਕ ਪਾਸੇ ਤਾਂ ਆਪਾਂ ਗੁਰੂ ਨੂੰ ਮੰਨਦੇ ਹਾਂ ਤੇ ਦੂਜੇ ਪਾਸੇ ਆਪਾਂ ਇਹ ਚੀਜ਼ ਵੀ ਸੋਚਦੇ ਹਾਂ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਵੀ ਸਾਨੂੰ ਤਾਂ ਗੁਰੂ ਤੇ ਭਰੋਸਾ ਹੀ ਨਹੀਂ। ਜੇ ਆਪਾਂ ਗੁਰੂ ਤੇ ਭਰੋਸਾ ਰੱਖੀਏ, ਗੁਰੂ ਦੀ ਭਾਵਨਾ ਪੱਕੀ ਰੱਖੀਏ, ਤਾਂ ਫਿਰ ਚਾਹੇ ਪੌਣ 'ਚ ਤੁਰ ਪਈਏ, ਚਾਹੇ ਸਵਾਈ 'ਚ ਤੁਰ ਪਈਏ, ਕੰਮ ਫਤਿਹ ਹੁੰਦਾ। ਸੋ ਉਹਨਾਂ ਮਹਾਰਾਜ ਨੇ ਕਿਹਾ, ਕਹਿੰਦੇ ਵੀ ਫਿਰ ਇਹਦਾ ਮਤਲਬ ਤੈਨੂੰ ਗੁਰੂ ਵੀ ਤੇਰੀ ਪੂਜਾ ਤੇ ਤੇਰੇ ਪਾਠ ਤੇ ਤੇਰੀ ਜਿਹੜੇ ਮਹੂਰਤ ਆ ਉਹ ਤੇ ਭਰੋਸਾ ਹੈ ਨਹੀਂ ਸੀ।
ਇਹਦਾ ਮਤਲਬ ਵੀ ਤੈਨੂੰ ਜਿਹੜਾ ਉਹ ਗਧੇ ਨੇ ਹਿਣਕ ਦਿੱਤਾ ਤੇ ਵੀ ਉਹਦਾ ਮਤਲਬ ਕਿ ਤੈਨੂੰ ਮਨ ਵਿੱਚ ਵਹਿਮ ਹੈ। ਤਾਂ ਉਹਨੇ ਕਿਹਾ, ਉਹ ਚਲੋ ਕਾਲ ਮਟੋਲ ਜੀ ਕਰਨ ਲੱਗ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਦੋ ਗੁਰਸਿੱਖਾਂ ਨੂੰ ਬੁਲਾਇਆ, ਤਾਂ ਉਹਨਾਂ ਨੂੰ ਮਹਾਰਾਜ ਜੀ ਨੇ ਉਹਦੇ ਸਾਹਮਣੇ ਕਿਹਾ ਪੰਡਤ ਦੇ, ਕਹਿੰਦੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾ ਸੰਗਲਾਦੀਪ ਗਏ ਸੀ। ਜਦੋਂ ਉੱਥੇ ਗਏ ਸੀ, ਕਹਿੰਦੇ ਉੱਥੇ ਨਾ ਇੱਕ ਰਾਜੇ ਨੂੰ ਪੋਥੀ ਦੇ ਕੇ ਆਏ ਸੀ, ਕਹਿੰਦੇ ਜਾਓ ਤੁਸੀਂ ਉਹ ਲੈ ਕੇ ਆਓ ਵੀ ਆਪਾਂ ਉਹਦੇ ਵਿੱਚੋਂ ਕਥਾ ਕਰਵਾਉਣੀ ਹੈ। ਤਾਂ ਉਹ ਕਹਿੰਦੇ ਗੁਰੂ ਮਹਾਰਾਜ ਜੀ ਜੋ ਤੁਹਾਡਾ ਹੁਕਮ। ਤਾਂ ਗੁਰੂ ਸਾਹਿਬ ਜੀ ਨੇ ਹੁਣ ਉਹਨਾਂ ਨੂੰ ਸਮਝਾਉਣ ਵਾਸਤੇ ਉਹਨਾਂ ਨੂੰ ਪੁੱਛਿਆ, ਕਹਿੰਦੇ ਹੋਰ ਕੋਈ ਖਰਚਾ ਪਾਣੀ ਜਾਂ ਕੋਈ ਚੀਜ਼ ਚਾਹੀਦੀ ਹੈ? ਤਾਂ ਉਹਨਾਂ ਦੋਨਾਂ ਗੁਰਸਿੱਖਾਂ ਨੇ ਅਰਦਾਸ ਕੀਤੀ, ਮਹਾਰਾਜ ਚਰਨਾਂ 'ਚ ਬੇਨਤੀ ਕੀਤੀ, ਗੁਰੂ ਸਾਹਿਬ ਜੀ ਹੁਣ ਤੱਕ ਤੁਹਾਡਾ ਹੀ ਦਿੱਤਾ ਖਾਂਦੇ ਆ ਰਹੇ ਹਾਂ, ਜੋ ਕੁਝ ਹੋਊਗਾ ਤੁਸੀਂ ਆਪ ਹੀ ਕਰਵਾ ਲੈਣਾ, ਸਭ ਕੰਮ ਤੁਸੀਂ ਆਪ ਹੀ ਫਤਿਹ ਕਰਾ ਲੈਣੇ ਆ, ਅਸੀਂ ਚਾਲੇ ਪਾਉਣੇ ਆ, ਠੀਕ ਹੈ। ਚਲੋ ਉਹ ਆਪਣਾ ਤੁਰ ਪਏ। ਤੇ ਉਹ ਪੰਡਤ ਦੇ ਮਨ ਵਿੱਚ ਆਇਆ ਵੀ ਵੀ ਵਾਕਈ ਵੀ ਕਿੰਨਾ ਗੁਰੂ ਤੇ ਭਰੋਸਾ ਹੈ, ਵੀ ਉਹਨਾਂ ਨੇ ਕੁਝ ਮੰਗਿਆ ਨਹੀਂ, ਕੋਈ ਗੱਲ ਨਹੀਂ ਕਰੀ, ਵੀ ਉਹ ਕਹਿੰਦੇ ਮਹਾਰਾਜ ਜੀ ਤੁਸੀਂ ਸਭ ਕੁਝ ਕਰਵਾਇਆ, ਸਭ ਕੁਝ ਤੁਸੀਂ ਕਰ ਲੈਣਾ, ਵੀ ਸਾਨੂੰ ਕਿਸ ਚੀਜ਼ ਦੀ ਫਿਕਰ। ਤਾਂ ਫਿਰ ਉਸਦੇ ਮਨ ਵਿੱਚ ਫਿਰ ਸਮਝ ਆਇਆ ਵੀ ਮੈਂ ਤਾਂ ਐਵੇਂ ਇਹਨਾਂ ਵਹਿਮਾਂ ਦੇ ਵਿੱਚ ਫਸਿਆ ਹੋਇਆ, ਵੀ ਅਸਲ ਜਿਹੜਾ ਹੈਗਾ ਪ੍ਰੇਮ ਜਿਹੜਾ ਇਹ ਹੈ। ਤੇ ਫਿਰ ਗੁਰੂ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ, ਕਹਿੰਦੇ ਵੀ ਇਸੇ ਕਰਕੇ ਮੈਨੂੰ ਇਦਾਂ ਦੇ ਸਿੱਖ ਪਿਆਰੇ ਲੱਗਦੇ ਨੇ। ਕਹਿੰਦੇ ਜਿਸ ਦਿਨ ਭਾਈ ਸ਼ਾਲੋ ਜੀ ਦਰਬਾਰ ਸਾਹਿਬ ਦੇ ਵਿੱਚ ਆਏ ਸੀ, ਤੁਹਾਡੇ ਮਨ ਵਿੱਚ ਇਹ ਭਾਵਨਾ ਆਈ ਸੀ ਨਾ ਵੀ ਮੈਂ ਇੰਨੇ ਟਾਈਮ ਤੋਂ ਕਥਾ ਕਰ ਰਿਹਾ, ਮੈਨੂੰ ਤਾਂ ਕਦੇ ਗੁਰੂ ਸਾਹਿਬ ਨੇ ਨਹੀਂ ਕਿਹਾ ਵੀ ਮੈਂ ਪਿਆਰਾ। ਕਹਿੰਦੇ ਕਿਉਂਕਿ ਇਹ ਦਿਲ ਤੋਂ ਉਸ ਚੀਜ਼ ਨੂੰ ਮੰਨਦੇ ਨੇ, ਗੁਰੂ ਨੂੰ, ਗੁਰੂ ਨਾਨਕ ਦੇਵ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਨੇ, ਗੁਰੂ ਨੂੰ ਪਿਆਰ ਕਰਦੇ ਨੇ, ਗੁਰੂ ਨੂੰ ਸਮਰਪਿਤ ਨੇ। ਕਹਿੰਦੇ ਇਸੇ ਕਰਕੇ ਮੈਨੂੰ ਇਦਾਂ ਦੇ ਸਿੱਖ ਬਹੁਤ ਪਿਆਰੇ ਲੱਗਦੇ ਨੇ। ਸੋ ਇੱਥੇ ਹੁਣ ਇੱਕ ਗੱਲ ਸਮਝਣ ਦੀ ਲੋੜ ਹੈ, ਇਸ ਪੂਰੀ ਘਟਨਾ ਤੋਂ ਸਾਨੂੰ ਕੀ ਸਮਝ ਆਈ ਹੈ ਵੀ ਜੇ ਸਾਨੂੰ ਅਰਦਾਸ ਕਰਦੇ ਵਕਤ, ਹੁਣ ਪੰਦਰਾਂ ਮਿੰਟ ਦੀ ਗੱਲ ਮੈਂ ਕਿਉਂ ਕਹੀ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਦੋਂ ਆਪਾਂ ਬੜੇ ਪਿਆਰ ਨਾਲ ਸਹਿਜੇ ਨਾਲ ਅਰਦਾਸ ਕਰਦੇ ਹਾਂ, ਪੰਦਰਾਂ ਤੋਂ ਵੀਹ ਮਿੰਟ ਆਰਾਮ ਨਾਲ ਲੱਗ ਜਾਂਦੇ ਆ। ਕਦੇ ਬੜੇ ਪਿਆਰ ਨਾਲ, ਬੜੇ ਪਿਆਰ 'ਚ ਭਿੱਜ ਕੇ ਵੈਰਾਗ ਦੇ ਵਿੱਚ ਨਾ ਅਰਦਾਸ ਕਰਕੇ ਦੇਖਿਓ, ਪੰਦਰਾਂ ਤੋਂ ਵੀਹ ਮਿੰਟ ਲੱਗ ਜਾਂਦੇ ਆ, ਕਈ ਵਾਰ ਤਾਂ ਉਸ ਤੋਂ ਵੱਧ ਹੀ ਲੱਗ ਜਾਂਦੇ ਨੇ। ਲੇਕਿਨ ਹਰ ਇੱਕ ਇਨਸਾਨ ਦਾ ਅਰਦਾਸ ਕਰਨ ਦਾ ਜਿਹੜਾ ਸਮਾਂ ਹੁੰਦਾ ਉਹ ਅਲੱਗ-ਅਲੱਗ ਹੁੰਦਾ। ਕੋਈ ਪੰਜ ਮਿੰਟ 'ਚ ਹੀ ਕਰ ਲੈਂਦਾ, ਬਹੁਤ ਕਾਲ ਤੇਜ਼ ਤੇਜ਼ ਅਰਦਾਸ ਕਰਦਾ ਹੈ, ਕੋਈ ਦਸ ਮਿੰਟ 'ਚ ਕਰਦਾ ਹੈ, ਕੋਈ ਪੰਦਰਾਂ ਮਿੰਟ 'ਚ ਕਰਦਾ ਹੈ। ਤੇ ਪੰਦਰਾਂ ਮਿੰਟ ਦੀ ਗੱਲ ਮੈਂ ਇਹ ਕੀਤੀ ਹੈ ਵੀ ਜੇ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਬੜੇ ਭਰੋਸੇ 'ਚ, ਬੜੇ ਵੈਰਾਗ ਦੇ ਵਿੱਚ, ਪਿਆਰ ਦੇ ਵਿੱਚ ਭਿੱਜ ਕੇ ਅਰਦਾਸ ਕਰ ਲਈ ਨਾ, ਤਾਂ ਉਹ ਪੰਦਰਾਂ ਮਿੰਟ ਦੇ ਵਿੱਚ ਹੀ ਗੁਰੂ ਸਾਹਿਬ ਜੀ ਸਾਡੀ ਝੋਲੀ ਦੇ ਵਿੱਚ ਉਹ ਚੀਜ਼ ਜੋ ਅਸੀਂ ਮੰਗ ਰਹੇ ਹਾਂ ਨਾ, ਉਹ ਪਾ ਦਿੰਦੇ ਨੇ। ਇਸ ਘਟਨਾ ਤੋਂ ਵੀ ਸਾਨੂੰ ਇਹ ਸਮਝ ਆਉਂਦਾ ਹੈ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸੰਕੇਤ ਦਿੱਤਾ ਹੈ ਵੀ ਜੇ ਸਾਨੂੰ ਭਰੋਸਾ ਹੈ ਨਾ, ਗੁਰੂ ਨਾਲ ਪਿਆਰ ਹੈ, ਅਸੀਂ ਗੁਰੂ ਸਾਹਿਬ ਤੇ ਪੂਰੇ ਦਿਲੋਂ ਪੂਰੇ ਮਨ ਤੋਂ ਵਿਸ਼ਵਾਸ ਰੱਖਦੇ ਹਾਂ ਨਾ, ਤਾਂ ਗੁਰੂ ਸਾਹਿਬ ਵੀ ਸਾਨੂੰ ਕਿਤੇ ਵੀ ਮਤਲਬ ਕਿ ਹਾਰਨ ਨਹੀਂ ਦਿੰਦੇ, ਕਿਤੇ ਡਿੱਗਣ ਨਹੀਂ ਦਿੰਦੇ, ਹਮੇਸ਼ਾ ਸਾਡੇ ਉਹ ਅੰਗ ਸੰਗ ਰਹਿੰਦੇ ਨੇ। ਸਾਡੇ ਕਾਰਜ ਸਾਰੇ ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਕਰਵਾ ਲੈਂਦੇ ਨੇ। ਇਸ ਘਟਨਾ ਤੋਂ ਸਾਨੂੰ ਇਹ ਸਮਝ ਆਉਂਦਾ। ਇੱਕ ਗੱਲ ਯਾਦ ਰੱਖਿਓ, ਕਈ ਵਾਰੀ ਨਾ ਆਪਾਂ ਜਦੋਂ ਕਿਸੇ ਨਾਲ ਗੱਲ ਕਰਦੇ ਹਾਂ, ਆਪਾਂ ਕਹਿੰਦੇ ਹਾਂ ਨਹੀਂ ਮੈਨੂੰ ਤਾਂ ਗੁਰੂ ਤੇ ਬਹੁਤ ਭਰੋਸਾ ਹੈ, ਮੈਨੂੰ ਤਾਂ ਬਹੁਤ ਵਿਸ਼ਵਾਸ ਆ, ਪਰ ਇੱਕ ਗੱਲ ਅਸੀਂ ਭੁੱਲ ਜਾਂਦੇ ਹਾਂ ਵੀ ਅਸੀਂ ਮੁੱਖ ਤੋਂ ਸਾਹਮਣੇ ਵਾਲੇ ਬੰਦੇ ਨੂੰ ਤਾਂ ਇਹ ਕਹਿ ਸਕਦੇ ਹਾਂ ਵੀ ਮੈਨੂੰ ਤਾਂ ਬਹੁਤ ਭਰੋਸਾ ਹੈ, ਪਰ ਦਿਲ ਤੋਂ ਭਰੋਸਾ ਹੈਗਾ ਕਿ ਨਹੀਂ ਹੈਗਾ ਉਹ ਗੁਰੂ ਸਾਹਿਬ ਜਾਣੀ ਜਾਣ ਨੇ। ਤੇ ਜਦ ਤੱਕ ਉਹ ਭਰੋਸੇ ਦੇ ਨਾਲ ਅਸੀਂ ਅਰਦਾਸ ਨਹੀਂ ਨਾ ਕਰਾਂਗੇ, ਉਦੋਂ ਤੱਕ ਸਾਡੀ ਅਰਦਾਸ ਜਿਹੜੀ ਪ੍ਰਵਾਨ ਨਹੀਂ ਹੁੰਦੀ। ਫਿਰ ਜੇ ਕੋਈ ਵੀ ਇੱਛਾ ਹੋਵੇ, ਕਦੇ ਵੀ ਤੁਸੀਂ ਪੂਰੇ ਵਿਰਾਗ 'ਚ, ਪੂਰੇ ਵਿਸ਼ਵਾਸ ਨਾਲ, ਪੂਰੀ ਸ਼ਰਧਾ ਭਾਵਨਾ ਨਾਲ ਅਰਦਾਸ ਕਰਕੇ ਦੇਖਿਓ, ਦਸ ਤੋਂ ਪੰਦਰਾਂ ਮਿੰਟ ਵਿੱਚ ਹੀ ਗੁਰੂ ਸਾਹਿਬ ਝੋਲੀਆਂ ਭਰ ਦਿੰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।